ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਪ ਕਿ ਸਾਰੇ ਵਧੀਆ। ਸੋ ਕਾਫੀ ਵੀਰਾਂ ਭਰਾਵਾਂ ਦੇ ਮੈਸੇਜ ਆਉਂਦੇ ਆ ਤੇ ਸਵਾਲ ਜਵਾਬ ਹੁੰਦੇ ਆ, ਤੇ ਮੈਂ ਇੱਕ ਹੀ ਰਿਕੁਐਸਟ ਕਰਨਾ ਚਾਹੁੰਦਾ ਆ ਕਿ ਜਿਹੜੇ ਵੀ ਮੇਰੇ ਵੀਰ ਭਰਾ ਨੇ ਕੋਈ ਮੈਸੇਜ ਕਰਨਾ ਹੁੰਦਾ ਨਾ, ਉਹ ਇੰਸਟਾਗ੍ਰਾਮ ਦੇ ਇਨਬਾਕਸ ਦੇ ਉੱਤੇ ਜਾਂ ਜਿਹੜਾ ਆਪਣਾ ਮੇਰਾ ਨੰਬਰ ਦਿੱਤਾ ਹੁੰਦਾ ਉੱਪਰ ਹਨਾ, ਐਡਵੋਕੇਟ ਸਾਗਰ ਬੱਧਣ ਦਾ, ਇਹਦੇ ਉੱਤੇ ਨਾ ਡ੍ਰੌਪ ਕਰਿਆ ਕਰੋ। ਜਸਟ ਕਮੈਂਟ ਕਰਿਆ ਕਰੋ ਜੇ ਕਿਸੇ ਨੇ ਕੋਈ ਚੀਜ਼ ਪੁੱਛਣੀ ਹੁੰਦੀ ਆ। ਸਿਰਫ ਤੇ ਸਿਰਫ ਉਦੋਂ ਹੀ ਮੈਸੇਜ ਜਾਂ ਕਾਲ ਕਰਿਆ ਕਰੋ ਨੰਬਰ ਜਿਹੜਾ ਦਿੱਤਾ ਹੋਇਆ ਆ, ਜਦੋਂ ਤੁਸੀਂ ਕੋਈ ਫਾਈਲ ਰੈਡੀ ਕਰਾਉਣੀ ਹੁੰਦੀ ਆ ਜਾਂ ਤੁਸੀਂ ਡੋਮੈਸਟਿਕ ਜਾਂ ਇੰਟਰਨੈਸ਼ਨਲ ਕੋਈ ਫਲਾਈਟ ਜਾਂ ਤੁਸੀਂ ਵੈਸਟਰਨ ਯੂਨੀਅਨ ਦਾ ਕੋਈ ਕੰਮ ਕਰਾਉਣਾ ਹੁੰਦਾ ਆ ਜਾਂ ਕਿਸੇ ਬੰਦੇ ਨੇ ਪੇਪਰ ਭਰਾਉਣੇ ਜਾਂ ਭਰਨੇ ਹੁੰਦੇ ਆ, ਤਾਂ ਜੋ ਉਹਨਾਂ ਵਿੱਚ ਸਹੀ ਕਨੈਕਟੀਵਿਟੀ ਸਾਡੇ ਸਾਰਿਆਂ ਦੇ ਵਿੱਚ ਬੈਠ ਸਕੇ। ਬਾਕੀ ਜਿਨ੍ਹਾਂ ਦੇ ਸਵਾਲਾਂ ਦੇ ਜਵਾਬ ਮਿਲਣੇ ਆ, ਉਹ ਕਮੈਂਟਾਂ 'ਚ ਹੀ ਮਿਲਣੇ ਆ, ਇਨਬਾਕਸ 'ਚ ਕਿਸੇ ਦਾ ਜਵਾਬ ਨਹੀਂ ਦਿੱਤਾ ਜਾਊਗਾ। ਸੋ ਮੇਰੇ ਵੀਰ ਭਰਾ ਇਹ ਧਿਆਨ ਰੱਖੋ। ਤੇ ਜਿਹੜੇ ਕਮੈਂਟ ਤੁਹਾਡੇ ਪਿਛਲੇ ਵੀਡੀਓ ਦੇ ਉੱਤੇ ਆਏ ਸੀਗੇ, ਉਹ ਅੱਜ ਸਾਰੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗਾ ਵੀ ਕੀ ਕੀ ਤੁਹਾਡੇ ਜਿਹੜੇ ਸਵਾਲ ਸੀ ਉਹਨਾਂ ਦੇ ਜਵਾਬ ਕੀ ਕੀ ਹੈਗੇ ਆ। ਜਿੱਦਾਂ ਹੁਣ ਸਭ ਤੋਂ ਪਹਿਲਾਂ ਹੈਗਾ ਹੈ ਜੀ ਲਖਵਿੰਦਰ ਸਿੱਧੂ ਦਾ, ਉਹ ਬੋਲ ਰਿਹਾ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਪੁੱਛਣਾ ਸੀ 2 ਸਾਲਾਂ ਸੰਜੋਨਾ ਮਿਲੀ ਆ ਮੈਨੂੰ, ਡੋਮੈਸਟਿਕ ਪੇਪਰ ਹੀ ਮੇਰੇ ਤੇ ਮੈਂ ਇੰਡੀਆ ਜਾ ਸਕਦਾ? ਬਿਲਕੁਲ ਭਾਜੀ, ਲਖਵਿੰਦਰ ਭਾਜੀ, ਤੁਸੀਂ ਡੋਮੈਸਟਿਕ ਪੇਪਰ ਜੇ ਤੁਹਾਡੇ ਹੈਗੇ ਆ, ਪਹਿਲੀ ਗੱਲ ਤਾਂ ਜਿਨ੍ਹਾਂ ਦਾ ਸਾਲ ਦਾ ਵੀਜ਼ਾ ਲੱਗਦਾ ਹੈਗਾ ਨਾ, ਚਾਹੇ ਉਹਨਾਂ ਨੂੰ ਸੰਜੋਰਨੋ ਮਿਲੇ ਚਾਹੇ ਨਾ ਮਿਲੇ, ਜੇਕਰ ਉੱਤੇ ਮਲਟੀ ਲਿਖਿਆ ਹੋਇਆ ਨਾ, ਇਹਦਾ ਮਤਲਬ ਹੈਗਾ ਮਲਟੀਪਲ ਐਂਟਰੀ। ਤੁਸੀਂ ਮਲਟੀਪਲ ਟਾਈਮਸ ਇੰਡੀਆ ਆ ਜਾ ਸਕਦੇ ਆ ਉਸ ਡਿਊਰੇਸ਼ਨ ਦੇ ਵਿੱਚ ਜਦੋਂ ਤੱਕ ਦਾ ਤੁਹਾਡਾ ਵੀਜ਼ਾ ਹੈਗਾ ਆ। ਸੋ ਤੁਹਾਡੇ ਕੋਲ 2 ਸਾਲ ਦੀ soggiorno, it means you can travel from Italy to India or India to Italy, no problem, ਕੋਈ ਦਿੱਕਤ ਨਹੀਂ ਹੈਗੀ। ਨਰਿੰਦਰ ਸਿੰਘ ਨਰਨ, ਗੁੱਡ ਨਿਊਜ਼ ਭਾਜੀ, thank you ਭਾਜੀ, ਪਤਾ ਨਹੀਂ ਕਿਹੜੀ ਨਿਊਜ਼ ਸੁਣ ਰਹੇ ਆ। ਤੇ ਅੱਗੇ ਆ ਗਿਆ ਡੀਜੇ ਡੀਜੇ, ਅਕਤੂਬਰ ਕੋ ਜੋ ਕਲਿੱਕ ਹੋਏ ਆ ਕਬ ਤੱਕ ਨਿਕਲ ਗਏ? ਅਕਤੂਬਰ 'ਚ ਕਲਿੱਕ ਹੋਏ ਆ, 2 ਮਹੀਨੇ ਲੱਗਣੇ ਭਾਜੀ। ਅਕਤੂਬਰ ਨਿਕਲ ਗਿਆ, ਨਵੰਬਰ ਨਿਕਲ ਗਿਆ, ਦਸੰਬਰ ਦੇ ਵਿੱਚ ਪਰ ਤੁਹਾਨੂੰ ਪੇਪਰ ਮਿਲਣੇ ਸ਼ੁਰੂ ਹੋਣੇ ਇਹ। ਫਿਰ ਉਸ ਤੋਂ ਬਾਅਦ ਆ ਗਿਆ ਪੁਨੀਤ ਕੁਮਾਰ, मेरी अपॉइंटमेंट 27 अगस्त को थी, अभी तक वीज़ा नहीं लगा, कितने दिन और लगेंगे 9 ਮੰਥ ਵਾਲੇ? 27 ਅਗਸਤ ਵਾਲਿਆਂ ਜਦੋਂ ਨਾ ਤੁਸੀਂ ਇੱਦਾਂ ਲਿਖਦੇ ਹੁੰਦੇ, ਨਾਲੇ ਜ਼ਰੂਰ ਲਿਖਿਆ ਕਰੋ ਦਿੱਲੀ ਤੁਸੀਂ ਜਮ੍ਹਾਂ ਕਰਾਏ ਸੀ ਪੇਪਰ ਜਾਂ ਤੁਸੀਂ ਕਰਵਾਏ ਸੀਗੇ ਚੰਡੀਗੜ੍ਹ ਜਾਂ ਜਲੰਧਰ। ਜਿਹੜੇ ਚੰਡੀਗੜ੍ਹ ਤੇ ਜਿਹੜੇ ਜਲੰਧਰ ਵਾਲੇ ਹੈਗੇ ਨਾ, ਉਹਨਾਂ ਦੀ ਜਿਹੜੀ ਮੇਲ ਵੀ ਹੈਗੀ ਹੈ ਨਾ ਬਾਕੀ ਦਿੱਲੀ ਦੇ ਮੁਕਾਬਲੇ, ਉਹ 10 ਤੋਂ 12 ਦਿਨ ਬਾਅਦ ਜਾ ਰਹੀ ਹੈਗੀ ਆ। ਠੀਕ ਹੈ ਜੀ, ਨੰਬਰ 2 ਦੇ ਉੱਤੇ ਤੇ ਵੀਜ਼ੇ ਵਿੱਚ ਵੀ ਉਨਾ ਹੀ ਟਾਈਮ ਜ਼ਿਆਦਾ ਲੱਗਣਾ ਉਹਨਾਂ ਦਾ। ਜੇ ਤੁਹਾਡਾ ਕਿਸੇ ਦਾ 4 ਸਤੰਬਰ ਨੂੰ ਇੱਕ ਦੀ ਦਿੱਲੀ ਸੀ ਤੇ ਇੱਕ 4 ਸਤੰਬਰ ਨੂੰ ਜਲੰਧਰ ਜਾਂ ਚੰਡੀਗੜ੍ਹ ਸੀ ਨਾ, ਤਾਂ ਜਿਹੜਾ 4 ਸਤੰਬਰ ਦਿੱਲੀ ਵਾਲਾ ਆ ਉਹ 15 ਦਿਨ ਪਹਿਲਾਂ ਵੀਜ਼ਾ ਆ ਸਕਦਾ ਆ। ਸੋ ਇਹ ਚੀਜ਼ ਧਿਆਨ ਰੱਖਿਓ ਕਿ ਦਿੱਲੀ ਕੰਮ ਤੇਜ਼ ਹੁੰਦਾ ਆ। ਮੈਂ ਤੁਹਾਨੂੰ ਤਾਂ ਹੀ ਕਹਿੰਦਾ ਹੁੰਦਾ ਕਿ ਦਿੱਲੀ ਦੀ ਜਿਹੜੀ ਅਪਾਇੰਟਮੈਂਟ ਹੁੰਦੀ ਉਹਦਾ ਫਾਇਦਾ ਹੀ ਇਹ ਹੁੰਦਾ ਆ। ਠੀਕ ਹੈ, ਉਸ ਤੋਂ ਬਾਅਦ ਗੁਰਬਖਸ਼ ਬੱਦਨ, ਗੋਡ ਬਲੈਸ you ਪੁੱਤਰ ਜੀ, thank you aunty ਜੀ, thank you so much. Harvinder agri, ਜੁਲਾਈ ਵਾਲਾ ਵੀਜ਼ਾ ਦੀ ਵੇਟ ਨਾ ਕਰੋ ਹੁਣ, ਰਿਫਿਊਜ਼ਲ ਬਹੁਤ ਆਂਦੀ ਯਾਰ। ਹਰਵਿੰਦਰ ਭਾਜੀ, ਤੁਹਾਡੀ ਗੱਲ ਸੱਚੀ ਆ। ਜੂਨ ਜੁਲਾਈ ਵਾਲੇ ਜਿਹੜੇ ਬੰਦਿਆਂ ਦੇ ਪੇਪਰ ਸੀਗੇ ਨਾ, ਮੋਸਟਲੀ B2020 ਵਾਲੇ ਚਾਹੇ 9 ਮੰਥ ਵਾਲੇ, ਪਤਾ ਨਹੀਂ ਕੀ ਗਲਿਚ ਹੋਇਆ ਜਾਂ ਕੀ ਚੱਕਰ ਪਿਆ, ਉਹਨਾਂ ਸਾਰਿਆਂ ਦੀਆਂ ਰਿਫਿਊਜ਼ਲਾਂ ਲੱਗੀਆਂ ਹੈਗੀਆਂ। ਪੇਪਰ ਕਈਆਂ ਦੇ ਸਹੀ ਹੋਣ ਦੇ ਬਾਵਜੂਦ ਵੀ ਰਿਫਿਊਜ਼ਲਸ ਆਈਆਂ ਹੈਗੀਆਂ ਆ। ਆਹ 2-3 ਦਿਨ ਪਹਿਲਾਂ ਦੀ ਗੱਲ ਆ, ਕਿ ਇੱਕ ਹੀ ਮਾਲਕ ਦੇ ਪੇਪਰ ਸੀਗੇ, ਇੱਕੋ ਹੀ ਦਿਨ ਦੀ ਅਪਾਇੰਟਮੈਂਟਾਂ ਸੀਗੀਆਂ, ਵਿੱਚੋਂ ਕੁਝ ਦੇ ਵੀਜ਼ੇ ਆ ਗਏ, ਦੂਜਿਆਂ ਨੂੰ ਉਹਨਾਂ ਨੇ ਜਿਹੜਾ ਰੀਜ਼ਨ ਦਿੱਤਾ ਹੈਗਾ ਆ, ਕੁਝ ਵੈਲਿਡ ਰੀਜ਼ਨ ਨਹੀਂ ਦਿੱਤਾ। ਪੇਪਰ ਕੰਸਟਰਕਸ਼ਨ ਦੇ ਸੀਗੇ ਤੇ ਜਦੋਂ ਰੀਜ਼ਨ ਦਿੱਤਾ ਹੈਗਾ ਕਿ ਤੁਹਾਡਾ ਕਹਿੰਦਾ ਜਿਹੜਾ ਮਾਲਕ ਹੈਗਾ ਆ, ਉਹਦੇ ਨਾਲ ਤੁਹਾਡੀ ਜਿਹੜੀ ਪ੍ਰੋਫਾਈਲ ਹੈਗੀ ਮੈਚ ਨਹੀਂ ਕਰਦੀ ਹੈਗੀ। ਟੋਟਲੀ ਮਤਲਬ ਕਹਿ ਲਓ ਕਿ ਅਨਮੈਚੇਬਲ ਜਿਹੜਾ ਰੀਜ਼ਨਸ ਉਹਨਾਂ ਨੇ ਦਿੱਤੇ ਹੈਗੇ ਆ। ਪਤਾ ਨਹੀਂ ਕਿਸ ਤਰੀਕੇ ਦੇ ਨਾਲ ਸਿਸਟਮ ਚੱਲਣ ਡਿਆ ਅੰਦਰ, ਹਨਾ। 1 ਅਕਤੂਬਰ ਵਾਲੇ ਸਰ कितने ਮਿੰਟ की ਟਾਈਮਿੰਗ तक हो सकते हैं खुलने का? 1 ਅਕਤੂਬਰ ਵਾਲੇ ਭਾਜੀ ਜਿਨ੍ਹਾਂ ਦੀ 9 ਵੱਜ ਕੇ ਸਮਥਿੰਗ ਕੁਝ ਸਕਿੰਟਾਂ ਤੱਕ ਹੈਗਾ, ਉਹੀ ਨਿਕਲਣੇ ਆ, ਕਿਉਂਕਿ ਮੇਰੇ ਹਿਸਾਬ ਨਾਲ ਕੋਟਾ 15 ਤੋਂ 20 ਹਜ਼ਾਰ ਦਾ ਸੀਗਾ, ਜ਼ਿਆਦਾ ਨਹੀਂ ਸੀਗਾ। ਇਹ ਟੂਰਿਜ਼ਮ ਵਾਲੇ ਸੀਗੇ, ਠੀਕ ਹੈ ਨਾ, ਸੀਜ਼ਨਲ ਪੇਪਰ ਜਿਹਨਾਂ ਨੂੰ ਆਪਾਂ ਬੋਲ ਦਿੰਦੇ ਆ। ਲਵਲੀ ਸੰਧੂ, 16 ਸਤੰਬਰ ਨੂੰ ਫਾਈਲ ਸਬਮਿਟ ਹੋਈ ਸੀ ਚੰਡੀਗੜ੍ਹ, 9 ਮੰਥ ਵਾਲੇ ਪੇਪਰ ਸੀਗੇ, 6/10/25 ਨੂੰ ਮੇਲ ਆ ਗਈ ਡਿਸਪੈਚ ਦੀ। 16 ਸਤੰਬਰ ਨੂੰ ਫਾਈਲ ਸਬਮਿਟ ਹੋਈ ਸੀ ਚੰਡੀਗੜ੍ਹ ਵਾਲੇ, ਬਹੁਤ ਜਲਦੀ ਆ ਗਿਆ ਮਹਾਰਾਜ ਫਿਰ ਤਾਂ ਤੁਹਾਡਾ। ਇੰਨੀ ਜਲਦੀ ਉਹਦਾ ਕੰਮ ਹੁੰਦਾ ਨਹੀਂ ਚੰਡੀਗੜ੍ਹ ਦਾ, ਪਰ ਤੁਹਾਡਾ ਫਿਰ ਮਾਲਕ ਜ਼ਿਆਦਾ ਤੇਜ਼ ਆ, ਜਿਹੜੇ ਸੇਮ ਡੇ ਮੈਨੂੰ ਲੱਗਦਾ ਕਲਿੱਕ ਕਰਤੀ ਹੋਣੀ ਹੈ। ਅੱਗੇ ਆ ਗਿਆ ਜੀ ਤਨਪ੍ਰੀਤ ਸਿੰਘ, passport is ready for collection। ਜਦੋਂ ਤੁਹਾਨੂੰ ਭਾਜੀ ਮੈਸੇਜ ਆ ਗਿਆ ਨਾ ਕਿ passport is ready for collection, ਇਹਦਾ ਮਤਲਬ ਹੀ ਇਹ ਹੁੰਦਾ ਹੈ ਕਿ ਤੁਹਾਡਾ ਵੀਜ਼ਾ ਨਹੀਂ ਲੱਗਾ। ਰਕੇਸ਼ ਦੱਗੜ, पाजी मैं एग्रीकल्चर वर्क में जा रहा हूँ, nulla osta में टैक्स के लिए ITR की रिक्वायरमेंट हो रही है क्या 5 ईयर की? ਰਕੇਸ਼ ਦੱਗੜ ਭਾਜੀ, ਕੋਈ ITR ਨਹੀਂ, ਕੋਈ ਕੁਝ ਪ੍ਰੂਫ ਨਹੀਂ ਲੱਗਦਾ, ਕੋਈ ਇਨਕਮ ਦਾ ਕੁਝ ਨਹੀਂ ਲੱਗਦਾ। ਜਸਟ ਤੁਹਾਨੂੰ ਕਿਸੇ ਨੇ ਉਹਦੇ ਮਿਸਗਾਈਡ ਕਰ ਰਿਹਾ ਕੋਈ ਬੰਦਾ, ਕੋਈ ਲੋੜ ਨਹੀਂ ਹੈਗੀ ਇਦਾਂ ਦੇ ਕੁਝ ਕਰਨ ਦੀ। ਰਿਤੂ, 20 ਅਗਸਤ की ਅਪਾਇੰਟਮੈਂਟ थी, ਵੀਜ਼ਾ नहीं आया अभी तक। ਪੇਪਰ ਕਿਹੜੇ ਸੀਗੇ ਤੁਹਾਡੇ, ਹਨਾ, ਤੁਸੀਂ ਉਹ ਕਮੈਂਟ ਕਰੋ। ਤੇ ਜਿਹੜੇ 20 ਅਗਸਤ ਵਾਲੇ ਹੈਗੇ ਆ, ਉਹਨਾਂ ਦਾ ਜੇ ਸਾਲ ਵਾਲੇ ਪੇਪਰ ਆ ਨਾ, ਫੇਰ ਤਾਂ ਉਹਨਾਂ ਦੇ ਆਹ ਮਹੀਨੇ ਦੇ ਵਿੱਚ ਆ ਜਾਣਾ ਚਾਹੀਦਾ। ਜੇਕਰ ਨਾ ਆਇਆ, ਇਹਦਾ ਮਤਲਬ ਕੁਛ ਨਾ ਕੁਛ ਗੜਬੜ ਹੈਗੀ ਆ। ਵੀਰ ਜੀ, ਵਰੋਨਾ ਤੇ ਪਰਮਾਨੈਂਟ ਪੇਪਰ ਆ, ਟਾਈਮ 9:02 ਮਿੰਟ 26, ਨਿਕਲਦੇ ਚਾਂਸ ਭਾਜੀ ਹੁਣ ਬਹੁਤ ਘੱਟ ਆ ਜੀ। ਹੁਣ ਅਗਲੇ ਫਲੂਸੀ ਓਪਨ ਆ, ਅਗਲੇ ਪੇਪਰ ਭਰ ਹੋ ਰਹੇ ਆ। ਸਰ ਮੇਰਾ ਅਪਾਇੰਟਮੈਂਟ 5 ਅਗਸਤ को था, अभी तक ਪਾਸਪੋਰਟ नहीं आया, ਸਾਲ ਵਾਲੇ ਪੇਪਰ ਹੈ। 5 ਅਗਸਤ, ਵੈਸੇ ਭਾਜੀ ਸਤੰਬਰ ਚੱਲਣ ਡਿਆ ਹੁਣ ਤਾਂ, ਹਨਾ, ਸਤੰਬਰ ਦੇ ਵੀਜ਼ੇ ਆ ਰਹੇ ਹੈਗੇ ਆ। ਅਗਸਤ ਵਾਲਾ ਦਾ ਜਿਹੜਾ ਕੋਟਾ ਜੋ ਵੀ ਸੀਗਾ, ਉਹਨਾਂ ਨੇ ਜਿਹਨਾਂ ਨੂੰ ਵੀਜ਼ੇ ਦੇਣੇ ਸੀ ਦੇ ਚੁੱਕੇ ਆ। ਚਾਂਸ ਘੱਟ ਆ, ਫਿਰ ਵੀ ਟਰਾਈ ਦੇਖ ਲਓ, ਮਤਲਬ ਵੇਟ ਕਰ ਲਓ। ਉਸ ਤੋਂ ਬਾਅਦ ਆ ਗਿਆ ਦਿਆ ਵਿਰਕ ਅਫੀਸ਼ੀਅਲ, ਭਾਜੀ ਫੈਮਿਲੀ ਵੀਜ਼ਾ ਕਿੰਨੇ ਟਾਈਮ 'ਚ ਆ ਰਿਹਾ ਜੀ? ਭਾਜੀ ਜਿੰਨੇ ਵੀ ਵੀਜ਼ੇ ਆ ਰਹੇ ਨਾ, 45-50 ਦਿਨ ਲੈ ਰਹੇ ਆ ਈਜ਼ੀਲੀ, ਠੀਕ ਹੈ ਨਾ। ਜਿਹਦਾ ਪ੍ਰੋਸੈਸ ਜਲਦੀ ਹੋ ਰਿਹਾ, ਪਤਾ ਨਹੀਂ ਕਿਹਦੀ, ਮਤਲਬ ਕਹਿ ਲਓ ਕਿ ਕਿਸੇ ਨੇ ਕੁਝ ਜ਼ਿਆਦਾ ਹੀ ਕੁਝ ਵਧੀਆ ਕੀਤਾ ਹੋਊਗਾ ਲੈਣ ਦੇਣ ਤੇ ਤਾਂ ਮਤਲਬ ਉਹਦਾ ਆ ਰਿਹਾ, ਅਦਰਵਾਈਜ਼ 45-50 ਦਿਨ ਆਰਾਮ ਨਾਲ ਲੱਗਦੇ ਪਏ ਆ। ਸਤਿ ਸ਼੍ਰੀ ਅਕਾਲ ਭਾਜੀ, 14 ਅਗਸਤ ਦੀ ਫਾਈਲ ਸਬਮਿਟ ਹੋਈ ਸੀ ਦਿੱਲੀ ਡੋਮੈਸਟਿਕ ਪੇਪਰ ਦੀ, ਭਾਜੀ ਕਦੋਂ ਤੱਕ ਜਵਾਬ? ਇੱਕ ਚੀਜ਼ ਹੋਰ ਪੁੱਛਣੀ ਸੀ ਕਿ ਜਦੋਂ ਨੂਲਾ ਉਸਤਾ ਨਿਕਲਦਾ, ਇਸ਼ੂ ਹੁੰਦਾ ਸਾਡਾ ਇਟਲੀ, ਉਹਦੀ ਐਵਰੀਥਿੰਗ ਸਾਡੇ ਵਾਲੇ EMPLOYER ਵੱਲੋਂ ਚੈੱਕ ਹੋ ਕੇ ਕਲੀਅਰ ਹੋ ਕੇ ਆਉਂਦਾ ਸਾਰਾ ਕੁਝ, ਤੇ ਫਿਰ ਐਮਬੈਸੀ ਕੀ ਚੈੱਕ ਕਰਦੀ ਦੁਬਾਰਾ ਜਾਂ ਇੰਨਾ ਟਾਈਮ ਲੱਗਦਾ? ਓਕੇ, ਫਾਰਮਰ ਬਲੌਗ ਭਾਈ ਨੇ ਬਹੁਤ ਵਧੀਆ ਕੁਐਸਚਨ ਪੁੱਛਿਆ, ਕਹਿੰਦਾ ਕਿ ਜਦ ਨੂਲਾ ਉਸਤਾ ਬਾਹਰੋਂ ਸਾਰਾ ਕੁਝ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਹੀ ਪ੍ਰੋਡਿਊਸ ਹੁੰਦਾ ਆ, ਤੇ ਫਿਰ ਦੁਬਾਰਾ ਐਮਬੈਸੀ ਕੀ ਚੈੱਕ ਕਰਦੀ ਹੈ? ਬਹੁਤ ਵਧੀਆ ਚੀਜ਼ ਆ ਭਾਜੀ ਇਹ। ਐਕਚੁਅਲ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਆ ਕਿ ਜਦੋਂ ਮਾਲਕ ਬਾਹਰੋਂ ਪੇਪਰ ਭਰਦੇ ਹੈਗੇ ਨਾ, ਕਈ ਬੰਦਿਆਂ ਦੇ ਪੇਪਰ, ਜਿੱਦਾਂ ਸਪੋਜ਼ ਕਰੋ ਕਿਸੇ ਮਾਲਕ ਨੇ ਪੇਪਰ ਭਰਤੇ ਜੀ, 10 ਪੇਪਰ ਭਰਤੇ, ਠੀਕ ਆ, ਪਰ ਉਹਦੀ ਕਪੈਸਿਟੀ ਸੀਗੀ 5 ਦੀ, ਠੀਕ ਆ ਨਾ। ਜਦੋਂ ਦੁਬਾਰਾ ਵੈਰੀਫਿਕੇਸ਼ਨ ਹੁੰਦੀ ਹੈ, ਰੀਵੈਰੀਫਿਕੇਸ਼ਨ, ਉਹਦੇ ਵਿੱਚ ਉਹਨੇ ਇੰਨਾ ਟੈਕਸ ਪੇ ਕੀਤਾ ਨਹੀਂ ਹੁੰਦਾ। ਬੰਦੇ ਦਾ ਟੈਕਸ ਪੇ ਹੋਣਾ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਆ, ਜਿਹੜਾ EMPLOYER ਆ, ਜਿਹੜਾ ਬਾਹਰ ਵਾਲਾ ਹੈਗਾ। ਤੇ ਜੇਕਰ ਇਹ ਮਿਸਮੈਚ ਹੁੰਦਾ ਆ ਤਾਂ ਐਮਬੈਸੀ ਕ੍ਰਾਸ ਕਰ ਦਿੰਦੀ ਆ। ਤੇ ਬਾਕੀ ਕੀ ਆ ਕਿ ਜਿੱਦਾਂ ਹੁਣ ਕਈ ਮਾਲਕ ਇਦਾਂ ਦੇ ਹੈਗੇ ਆ ਕਿ ਉਹ ਉਹਨਾਂ ਦਾ ਕੁੱਦ ਜਾਂ ਟੈਕਸ ਜਿਹਨੂੰ ਬੋਲਦੇ ਹੈਗੇ ਆ ਕਾਫੀ ਹੁੰਦਾ ਆ, ਉਹ ਪੇਪਰ ਭਰ ਦਿੰਦੇ ਆ, ਲੋਕਾਂ ਕੋਲ ਪੈਸੇ ਲੈ ਲੈਂਦੇ ਆ, ਉਸ ਤੋਂ ਬਾਅਦ ਉਹ ਪੇਪਰ ਕੈਂਸਲ ਕਰਾ ਦਿੰਦੇ ਆ। ਇਹ ਵੀ ਚੱਕਰ ਪੈਂਦਾ ਭਾਜੀ। ਭਾਜੀ, ਮੇਲ ਕਨਫਰਮ ਕਰਨ ਤੋਂ ਬਾਅਦ ਵੀਜ਼ਾ ਪੱਕਾ ਲੱਗਦਾ ਹੀ ਆ? ਸਿੰਘ। ਹਾਂਜੀ ਭਾਜੀ, ਜਿਹਦੀ ਮੇਲ ਕਨਫਰਮ ਹੋ ਗਈ ਬਾਹਰ, ਉਹਦਾ ਵੀਜ਼ਾ ਲੱਗਣਾ ਹੀ ਲੱਗਣਾ। ਭਾਜੀ, ਮੈਂ ਅਜ਼ੀਲ ਲੈ ਲਈ ਹੈ, ਸਨਾਤੋਰੀਆ ਚ ਪੇਪਰ ਅਪਲਾਈ ਹੋ ਸਕਦੇ ਆ? ਹਾਂਜੀ ਭਾਜੀ, ਜੇ ਤੁਸੀਂ ਅਜ਼ੀਲ ਲੈ ਲਈ ਹੈਗੀ ਆ, ਪਰ ਇਹ ਸਾਰਾ ਪ੍ਰੋਸੈਸ ਤੁਹਾਡਾ ਜਿਹੜਾ ਨਾ ਸਟੇਟ ਦੇ ਹਿਸਾਬ ਨਾਲ ਚੱਲਣਾ ਆ ਤੇ ਤੁਹਾਡੇ ਵਕੀਲ ਨੇ ਤੁਹਾਨੂੰ ਗਾਈਡ ਕਰਨਾ ਇਸ ਚੀਜ਼ ਦੇ ਵਿੱਚ, ਹਨਾ, ਤੁਹਾਡਾ ਕਿਹੜਾ ਕੀ ਸਟੇਟਸ ਹੈਗਾ ਕਰੰਟਲੀ। ਮੈਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ ਆ। ਟਾਈਮ ਲੱਗ ਜਾਂਦਾ, ਹੋ ਜਾਂਦਾ ਸਾਰਾ, 4-5 ਸਾਲ ਤਾਂ ਈਜ਼ੀਲੀ ਲੱਗਣੇ ਹੀ ਲੱਗਣੇ ਆ। ਤਰਨਪ੍ਰੀਤ ਸਿੰਘ, ਰਿਫਿਊਜ਼ਲ ਦਾ ਰੀਜ਼ਨ ਮੇਲ 'ਚ ਆਏਗਾ ਭਾਜੀ? ਭਾਜੀ, ਰਿਫਿਊਜ਼ਲ ਦਾ ਜਿਹੜਾ ਰੀਜ਼ਨ ਆ ਉਹ ਮੇਲ 'ਚ ਨਹੀਂ ਆਣਾ ਹੈਗਾ, ਉਹ ਭਾਜੀ ਤੁਹਾਨੂੰ ਆਣਾ ਹੈਗਾ ਰਿਫਿਊਜ਼ਲ ਲੈਟਰ ਦੇ ਵਿੱਚ, ਜਦੋਂ ਤੁਸੀਂ ਪਾਸਪੋਰਟ ਕਲੈਕਟ ਕਰਕੇ ਆਉਂਦੇ ਆ। ਅੱਗੇ ਆ ਗਿਆ ਗੱਗੀ ਔਜਲਾ, ਵੀਰਾ ਡੋਮੈਸਟਿਕ ਪੇਪਰ ਦਾ ਵੀਜ਼ਾ ਕਿੰਨੇ ਟਾਈਮ 'ਚ ਆ ਰਿਹਾ ਹੁਣ? ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, 40-45 ਦਿਨ ਈਜ਼ੀਲੀ ਲੱਗਦੇ ਪਏ ਆ। ਭਾਜੀ, ਮੇਰੀ 22 ਸਤੰਬਰ ਨੂੰ ਮੇਲ ਡਨ ਹੋਈ ਆ, ਕਦੋਂ ਤੱਕ ਵੀਜ਼ਾ? ਜਦੋਂ ਜੀ ਭਾਜੀ ਜਿਹਦੀ ਮੇਲ ਡਨ ਹੋ ਗਈ, ਬਾਹਰੋਂ ਕਨਫਰਮੇਸ਼ਨ ਹੋ ਗਈ, ਠੀਕ ਆ, ਤਾਂ ਉਹਨੂੰ 15 ਤੋਂ 20 ਦਿਨ ਮਤਲਬ ਲੈ ਕੇ ਚੱਲੋ ਤੁਹਾਡੇ ਤੱਕ ਪਾਸਪੋਰਟ ਪਹੁੰਚਣ ਤੱਕ, ਡਿਸਪੈਚ ਦਾ ਵੀ ਟਾਈਮ ਵਿੱਚ ਪਾ ਕੇ ਸਾਰਾ ਲੱਗਦਾ ਇੰਨਾ ਟਾਈਮ, ਠੀਕ ਆ। ਜੇ ਕਿਸੇ ਦਾ ਡੋਮੈਸਟਿਕ ਪੇਪਰ ਦਾ ਵੀਜ਼ਾ ਆ ਗਿਆ ਤਾਂ ਪਲੀਜ਼ ਦੱਸੋ। ਗੱਗੀ ਔਜਲਾ, ਭਾਜੀ ਡੋਮੈਸਟਿਕ ਪੇਪਰਾਂ ਦੇ ਕਾਫੀ ਵੀਜ਼ੇ ਆਏ ਹੈਗੇ ਆ, ਮੇਰੇ ਤੋਂ ਵੀ ਫਾਈਲਾਂ ਕਈਆਂ ਨੇ ਤਿਆਰ ਕਰਾਈਆਂ ਸੀਗੀਆਂ, ਤਾਂ ਵੀਜ਼ੇ ਇਹਨਾਂ ਤੇ ਆ ਰਹੇ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਫੇਰ ਆ ਗਿਆ ਜੀ ਤੀਰਥ, ਵੀਰ ਜੀ 17 ਜੁਲਾਈ ਦੀ ਅਪਾਇੰਟਮੈਂਟ ਸੀ, ਹੁਣ ਤੱਕ ਅੰਡਰ ਪ੍ਰੋਸੈਸ ਆਂਦਾ ਪਿਆ, ਵੀਜ਼ਾ ਨਹੀਂ ਆ ਰਿਹਾ। ਜੁਲਾਈ ਜੂਨ ਵਾਲੇ ਭਾਈ ਪਤਾ ਨਹੀਂ ਕੀ ਚੱਕਰ ਪਿਆ, ਇਹਨਾਂ ਦੇ ਵੀਜ਼ੇ ਨਹੀਂ ਆ ਰਹੇ ਹੈਗੇ। ਮੈਂ ਤੁਹਾਨੂੰ ਐਵੇਂ ਕੋਈ ਤਸੱਲੀ ਨਹੀਂ ਦੇ ਰਿਹਾ, ਪਤਾ ਨਹੀਂ ਕੁਛ ਪ੍ਰੋਬਲਮ ਸੀਗੀ ਜਾਂ ਕੀ ਸੀਗਾ। ਜਿੰਨਾ ਵੀ ਜੂਨ ਜੁਲਾਈ ਵਿੱਚ ਜਿਨ੍ਹਾਂ ਦੀਆਂ ਅਪਾਇੰਟਮੈਂਟਾਂ ਸੀ ਨਾ, ਉਹਨਾਂ ਦੇ ਵੀਜ਼ੇ ਬਹੁਤ ਘੱਟ ਆਏ। ਜਿਨ੍ਹਾਂ ਦੇ ਆਣੇ ਸੀ ਉਹ ਆ ਚੁੱਕੇ ਹੋ ਆ। ਇਟਲੀ ਤੋਂ ਪੰਜਾਬ, 9 ਮੰਥ ਵਾਲੇ ਪੇਪਰ ਸੀ ਵੀਰੇ ਮੇਰੇ, 1 ਸਤੰਬਰ ਨੂੰ ਫਾਈਲ ਜਮ੍ਹਾਂ ਹੋਈ, 4 ਸਤੰਬਰ ਨੂੰ ਮੇਲ ਗਈ ਸੀ, ਯੈਸ ਹੋ ਗਈ ਕਿੰਨੇ ਦਿਨਾਂ ਵਿੱਚ? 4 ਸਤੰਬਰ ਨੂੰ ਮੇਲ ਯੈਸ ਹੋ ਗਈ ਆ ਤੇ ਦੇਖੋ ਵੈਸੇ ਤਾਂ ਤੁਹਾਡਾ ਵੀਜ਼ਾ ਇਸ ਹਿਸਾਬ ਨਾਲ ਤਾਂ ਆ ਜਾਣਾ ਚਾਹੀਦਾ ਹੈਗਾ। ਮੈਨੂੰ ਲੱਗਦਾ ਹੈ ਕਿ ਆਹ ਹਫਤੇ ਦੇ ਵਿੱਚ ਵਿੱਚ ਤੁਹਾਡਾ ਜਿੱਦਾਂ ਜਾਂ ਅਗਲੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਆ ਜਾਣਾ ਆ, ਤੇ ਚੈੱਕ ਕਰੀ ਜਾਇਓ ਮੈਸੇਜ ਤੇ ਮੇਲ ਚੈੱਕ ਕਰੀ ਜਾਇਓ, ਹਨਾ। ਜਗਜੀਤ ਸਿੰਘ, 9 ਮੰਥ ਵਾਲੇ ਪੇਪਰ ਸੀ, ਐਮਬੈਸੀ ਨੇ 4 ਮੰਥ 11 ਡੇ ਦਾ ਹੀ ਵੀਜ਼ਾ ਦਿੱਤਾ।
ਤੇ ਇੱਧਰ ਆ ਕੇ ਮੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੋਊਗੀ? ਮੇਰੇ ਪੱਕੇ ਪੇਪਰ ਕਨਵਰਟ ਹੋ ਸਕਦੇ ਆ? ਓਕੇ ਭਾਜੀ, ਦੇਖੋ, 9 ਮੰਥ ਵਾਲੇ ਪੇਪਰ ਆ ਨਾ, ਉਹ ਕਹਿੰਦੇ ਆ 9 ਮੰਥ ਵਾਲੇ ਪੇਪਰ ਹਨਾ, 9 ਮੰਥ ਵਾਲੇ ਪੇਪਰਾਂ ਜਿਹੜਾ ਸੀਜ਼ ਟੈਗ ਹੁੰਦਾ ਨਾ, ਐਕਚੁਅਲ ਦੇ ਵਿੱਚ ਸਾਲ ਵਾਲੇ ਪੇਪਰਾਂ ਦਾ ਵੀ ਜਿਹੜਾ ਸੀਜ਼ ਟੈਗ ਹੁੰਦਾ, ਉਹਦੇ ਤੇ ਲਿਖਿਆ ਹੁੰਦਾ ਵੀ ਕਿੰਨੇ ਮਹੀਨੇ ਦਾ ਕੰਟਰੈਕਟ ਹੈਗਾ ਆ, ਠੀਕ ਹੈ ਨਾ। ਕਈ ਵਾਰੀ ਸਾਲ ਵਾਲੇ ਪੇਪਰ ਕਹਿ ਕੇ, ਜਿਹਨਾਂ ਨੂੰ ਪੱਕੇ ਪੇਪਰ ਬੋਲਦੇ ਆ, ਕੰਟਰੈਕਟ 6 ਮਹੀਨੇ ਦਾ ਹੁੰਦਾ ਆ, ਫਿਰ 6 ਮਹੀਨੇ ਦਾ ਵੀਜ਼ਾ ਉੱਤੇ ਲੱਗਣਾ। ਇੱਦਾਂ ਹੀ ਤੁਹਾਡਾ ਜਿਹੜਾ 9 ਮਹੀਨੇ ਦਾ ਵੀਜ਼ਾ ਹੈਗਾ ਆ, ਤੁਹਾਨੂੰ ਕਿਹਾ ਆ ਵੀ 9 ਮਹੀਨੇ ਦਾ ਹੋਣਾ ਆ, ਬਟ ਜਦੋਂ ਕੰਟਰੈਕਟ ਦੇਖਦੇ ਉਹ 'ਚ 4 ਮਹੀਨੇ ਦਾ ਹੋ ਸਕਦਾ ਆ ਜਾਂ ਉਹਦੇ 'ਚ 5 ਮਹੀਨੇ, ਜਿੰਨੇ ਵੀ ਡੇਜ਼ ਪਾਏ ਹੈਗੇ ਆ ਉਨਾ ਹੀ ਵੀਜ਼ਾ ਤੁਹਾਨੂੰ ਮਿਲਣਾ ਆ। ਤੇ ਦੂਜੀ ਗੱਲ, 9 ਮਹੀਨੇ ਵਾਲੇ ਪੇਪਰ ਜਿਹੜੇ ਹੈਗੇ ਆ ਉਹ ਕਨਵਰਟ ਹੋ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਉਹ ਕਨਵਰਟ ਕਰਨੇ ਕਿਹਨੇ ਹੁੰਦੇ ਆ? ਜਾਂ ਤਾਂ ਸੇਮ ਮਾਲਕ ਹੋਵੇ ਜਾਂ ਤੁਹਾਡੇ 9 ਮਹੀਨੇ ਵਾਲੀ ਜਦੋਂ ਤੁਹਾਨੂੰ ਅਗਲੀ ਸੰਜੋਰਨੋ ਮਿਲ ਗਈ ਆ, ਤੁਸੀਂ ਕਿਸੇ ਹੋਰ ਮਾਲਕ ਨਾਲ ਕੰਟਰੈਕਟ ਕਰ ਸਕਦੇ ਆ, ਉਹ ਤੋਂ ਸਾਈਨ ਕਰਾ ਕੇ ਲੈ ਜਾਓ ਮਾਲਕ ਕੋਲੋਂ ਕਿ ਭਾਈ ਮੇਰੇ ਕੋਲ ਬੰਦਾ ਚਲ ਗਿਆ, ਹੁਣ ਦੂਜੇ ਪਾਸੇ ਕੰਮ ਕਰੂਗਾ। ਤੁਹਾਡੇ ਪੇਪਰ ਬਣ ਸਕਦੇ, ਕੋਈ ਵੱਡੀ ਗੱਲ ਨਹੀਂ ਹੈਗੀ। ਪੈਸੇ ਲੈਂਦੇ ਆ ਭਾਜੀ 3000, 4000, 2000, ਜੋ ਪ੍ਰੈਕਟੀਕਲੀ ਚੱਲਦਾ ਪਿਆ ਆ। ਅੱਗੇ ਆ ਗਿਆ ਮਨੋਜ, 25 ਜੁਲਾਈ ਚੰਡੀਗੜ੍ਹ, ਅਭੀ ਤੱਕ ਵੀਜ਼ਾ ਸਟੇਟਸ ਅੰਡਰ ਪ੍ਰੋਸੈਸ ਆ ਰਿਹਾ। ਭਾਜੀ ਔਖਾ ਆ ਜੁਲਾਈ ਵਾਲਿਆਂ ਦਾ। ਫਿਰ ਆ ਗਿਆ ਜਾਰਡਨ ਸੰਧੂ, 19 ਅਗਸਤ ਦੀ ਅਪਾਇੰਟਮੈਂਟ ਸੀ ਦਿੱਲੀ, ਹਲੇ ਤੱਕ ਰਿਜ਼ਲਟ ਨਹੀਂ ਆਇਆ। ਵੇਟ ਕਰ ਲਓ ਭਾਜੀ, ਅਗਸਤ ਵਾਲੇ ਹਜੇ ਵਿੱਚ ਵਿੱਚ ਹੈਗੇ, ਜਿਹੜੇ ਜਿਹੜੇ ਤਾਂ ਅਗਸਤ ਵਾਲੇ ਆ ਨਾ, ਉਹਨਾਂ ਦਾ ਹਜੇ ਹੈਗਾ ਕਿ ਚਾਂਸ ਕਿ ਆ ਸਕਦੇ ਆ ਵੀਜ਼ੇ। ਫਿਰ ਧਰਮਿੰਦਰ ਵੀਰ ਜੀ, ਅਪਾਇੰਟਮੈਂਟ ਕਦੋਂ ਓਪਨ ਹੋਣੀ ਆ? ਮੇਰੇ B 2020 ਵਾਲੇ ਪੇਪਰ ਨਿਕਲੇ ਆ। ਧਰਮਿੰਦਰ ਜੀ, ਉੱਪਰ ਨੰਬਰ ਲਿਖਿਆ ਹੋਇਆ, ਇਹ 'ਤੇ ਤੁਸੀਂ ਮੈਸੇਜ ਕਰ ਦਿਓ, ਆਪਣੇ ਡਾਕੂਮੈਂਟ ਸੈਂਡ ਕਰ ਦਿਓ, ਅਪਾਇੰਟਮੈਂਟ ਓਪਨ ਹੀ ਆ। ਸਤਿ ਸ਼੍ਰੀ ਅਕਾਲ ਵੀਰੇ, ਮੇਰੇ ਕੋਲ ਕਰੋਸ਼ੀਆ ਦੀ TRC ਹੈ, 26 ਜਨਵਰੀ ਤੱਕ ਵੈਲਿਡ ਹੈ। ਕਰੋਸ਼ੀਆ ਤੋਂ ਇਟਲੀ ਜਾ ਸਕਦਾ ਆ ਬੱਸ ਜਾਂ ਪਲੇਨ ਵਿੱਚ? ਕੋਈ ਰੋਕ ਟੋਕ ਤਾਂ ਨਹੀਂ ਹੋ ਸਕਦੀ? ਭਾਜੀ, ਜੇ ਤੁਹਾਡੇ ਕੋਲ ਕਰੋਸ਼ੀਆ ਦਾ TRC card ਹੈਗਾ ਆ, ਤੁਸੀਂ ਸ਼ੈਂਗਨ ਦੇ ਵਿੱਚ ਕਿਤੇ ਵੀ ਘੁੰਮ ਫਿਰ ਸਕਦੇ ਆ, ਬਟ ਕੰਮ ਨਹੀਂ ਕਰ ਸਕਦੇ, ਪੇਪਰ ਨਹੀਂ ਕਨਵਰਟ ਹੋ ਸਕਦੇ। ਇਟਲੀ ਜਾਣਾ ਤੁਸੀਂ ਜਾ ਸਕਦੇ ਆ। ਤੁਸੀਂ ਪੋਲੈਂਡ ਦੇ ਵਿੱਚ ਜਾ ਕੇ ਕੰਮ ਕਰਨਾ ਚਾਹੁੰਦੇ ਆ ਜਾਂ ਡੈਨਮਾਰਕ ਦੇ ਵਿੱਚ ਜਾਂ ਇਟਲੀ ਦੇ ਵਿੱਚ, ਬਾਈ ਲਾਅ ਦੇ ਅਕੋਰਡਿੰਗ ਲਾਇਰ ਜੇਕਰ ਤੁਹਾਡੇ ਪੇਪਰ ਕਨਵਰਟ ਕਰਵਾ ਦੇਵੇ ਕੋਈ ਆਪਣੀ ਫੀਸ ਲੈ ਕੇ, ਤਾਂ ਤੁਸੀਂ ਲੀਗਲੀ ਵੀ ਉੱਥੇ ਮੂਵ ਹੋ ਕੇ ਵਰਕ ਪਰਮਿਟ ਉੱਥੇ ਦਾ ਲੈ ਸਕਦੇ ਹੈਗੇ, ਅਪਲਾਈ ਕਰ ਸਕਦੇ ਆ। ਇਟਲੀ ਤੋਂ ਪੋਲੈਂਡ ਦਾ ਕਿੰਨਾ ਖਰਚਾ ਭਾਜੀ? ਲਵਲੀ ਸੰਧੂ, ਭਾਜੀ ਇਟਲੀ ਤੋਂ ਪੋਲੈਂਡ ਜਾਣ ਦਾ ਸਿਰਫ ਤੇ ਸਿਰਫ ਉਹਨਾਂ ਨੂੰ ਫਾਇਦਾ ਹੈ ਜਿਨ੍ਹਾਂ ਦੇ ਪੇਪਰ ਨਹੀਂ ਬਣੇ ਹੈਗੇ, ਜਿਨ੍ਹਾਂ ਦਾ ਵੈਲਿਡ ਵੀਜ਼ਾ ਹੈਗਾ ਆ। ਤੇ ਜਿਹੜਾ ਖਰਚਾ ਹੈਗਾ ਭਾਜੀ ਤੁਹਾਡੀ ਫਾਈਲ ਦੇ ਹਿਸਾਬ ਨਾਲ ਆ, 1500 ਤੋਂ ਲੈ ਕੇ 2200 ਯੂਰੋ ਤੱਕ ਖਰਚਾ ਨੀਅਰ ਅਬਾਊਟ ਆਉਂਦਾ ਆ। ਟਿਕਟਾਂ ਟੁਕਟਾਂ ਜੋ ਵੀ ਵਿੱਚ ਬੰਦੇ ਨੇ ਪਾ ਕੇ ਆਪਣੇ ਪੈਸੇ ਲੈਣੇ, ਇੰਨਾ ਕੁ ਆ ਜਾਂਦਾ। ਜੇ ਜ਼ਿਆਦਾ ਇਨਫੋਰਮੇਸ਼ਨ ਲੈਣੀ ਤਾਂ ਉੱਪਰ ਨੰਬਰ ਦਿੱਤਾ, ਤੁਸੀਂ ਉੱਤੇ ਕਾਲ ਕਰ ਲਿਓ। ਵੀਰ, ਪੋਲੈਂਡ ਦਾ ਕੰਮ ਬੰਦ ਹੋ ਗਿਆ ਹੁਣ, ਪਹਿਲਾਂ ਚੱਲਦਾ ਸੀ ਕੰਮ, ਜੂਨ ਤੋਂ ਕੰਮ ਬੰਦ ਆ। ਜਸਵਿੰਦਰ ਸਿੰਘ, ਭਾਜੀ ਪੋਲੈਂਡ ਦਾ ਕੰਮ ਬੰਦ ਨਹੀਂ ਕਿਹਾ ਜਾ ਸਕਦਾ। ਪੋਲੈਂਡ ਦਾ ਕੰਮ ਜਿਹੜਾ ਹੈਗਾ, ਜਿੱਦਾਂ ਪਹਿਲਾਂ ਹੁੰਦਾ ਸੀ ਕਿ ਜਾ ਕੇ ਸਿੱਧਾ ਹੀ ਤੁਸੀਂ ਉੱਥੇ TRC card apply ਕਰ ਦਿੰਦੇ ਸੀਗੇ, ਹੁਣ ਤੁਹਾਡੀ ਸਟੂਡੈਂਟ ID ਬਣਦੀ ਆ, ਸਟੂਡੈਂਟ ID ਦੇ ਉੱਤੇ ਹੀ ਤੁਹਾਨੂੰ TRC card ਤੁਹਾਡਾ ਅਪਲਾਈ ਹੋ ਜਾਂਦਾ ਆ। ਸਾਲ ਵੀ ਲੱਗ ਜਾਂਦਾ ਕਾਰਡ ਮਿਲਣ ਨੂੰ। ਉਦੋਂ ਤੱਕ ਇਹ ਹੈ ਕਿ ਬੰਦਾ ਚਲੋ ਕਮਾਈ ਇੰਨੀ ਕੁ ਕਰ ਲੈਂਦਾ ਕਿ ਜਿੰਨੇ ਕੁ ਪੈਸੇ ਲਾਏ ਉਹ ਲਿੱਥ ਜਾਂਦੇ ਆ, ਹਨਾ। ਤੇ ਕੰਮ ਚੱਲ ਰਿਹਾ, ਪਰ ਇਹ ਨਹੀਂ ਹੈਗਾ ਕੋਈ ਕੰਮ ਬੰਦ ਆ।
ਰੋਬਿਨ ਵੀਰੇ, ਮੇਰਾ ਵੀਜ਼ਾ 21 ਅਕਤੂਬਰ ਦਾ ਸਟਾਰਟ ਹੋਵੇ ਆ, क्या ਮੇਰੀ ਟਿਕਟ 21 ਅਕਤੂਬਰ ਕੋ ਬਾਅਦ ਹੀ ਹੋ ਸਕਤੀ ਹੈ? ਜਦੋਂ ਤੁਹਾਡਾ ਵੀਜ਼ਾ ਸਟਾਰਟ ਹੁੰਦਾ ਨਾ, ਉਸ ਤੋਂ ਬਾਅਦ ਹੀ ਤੁਸੀਂ ਟਿਕਟ ਕਰਾ ਸਕਦੇ ਹੋ, ਉਸ ਤੋਂ ਪਹਿਲਾਂ ਨਹੀਂ ਕਰਾ ਸਕਦੇ। ਭਾਜੀ, ਮੇਰੀ 28 ਅਗਸਤ ਨੂੰ ਫਾਈਲ ਜਮ੍ਹਾਂ ਹੋਈ ਸੀ, ਵੀਜ਼ਾ ਨਹੀਂ ਆਇਆ। ਥੋੜ੍ਹਾ ਜਿਹਾ ਵੇਟ ਕਰ ਲਓ ਭਾਜੀ, ਆ ਸਕਦਾ ਆ। ਹਰਪ੍ਰੀਤ ਸਿੰਘ ਭਾਜੀ, 2025 ਵਾਲੇ ਪੇਪਰ ਦੀ ਉਮੀਦ ਹੈ, ਪਲੀਜ਼ ਰਿਪਲਾਈ ਭਾਜੀ। ਭਾਜੀ ਨਹੀਂ, ਹੁਣ ਤੁਸੀਂ ਥੋੜ੍ਹਾ ਆਪ ਹੀ ਸਮਝਦਾਰ ਆ ਕਿ ਜਿਹਨੂੰ ਪੇਪਰ ਮਿਲਣੇ ਸੀ ਉਹਨੂੰ ਮਿਲ ਗਏ ਉਹ, ਅੱਗੇ ਹਜੇ ਟਾਈਮ ਲੱਗਣਾ ਹਨਾ। ਮਤਲਬ ਟਾਈਮ ਲੱਗਣਾ ਕਹਤਾ ਕਿ ਇਹ ਪੇਪਰ ਹੁਣ ਨਿਕਲ ਨਹੀਂ ਸਕਦੇ ਹੈਗੇ ਕਿਉਂਕਿ ਟਾਈਮ ਹੀ ਖਰਾਬ ਹੋਣਾ। ਤੁਸੀਂ ਅੱਗੇ ਪੇਪਰ ਭਰਾ ਸਕਦੇ ਨਵੇਂ ਸਿਰੇ ਤੋਂ। ਸੋ ਇਹ ਸੀਗੇ ਜੀ ਤੁਹਾਡੇ ਸਾਰੇ ਕਮੈਂਟ ਜਿਹੜੇ ਮੈਂ ਤੁਹਾਡੇ ਰੀਡ ਆਊਟ ਕਰ ਲਏ ਆ, ਠੀਕ ਹੈ ਜੀ, ਜਿਹੜੇ ਤੁਸੀਂ ਮੇਰੀ ਵੀਡੀਓ ਦੇ ਥੱਲੇ ਕੀਤੇ ਸੀਗੇ। ਜਿੰਨੇ ਵੀ ਤੁਹਾਡੇ ਕਮੈਂਟ ਆਇਆ ਕਰੂਗੇ, ਉਹ ਮੈਂ ਇਦਾਂ ਹੁਣ ਪੜ੍ਹ ਕੇ ਤੁਹਾਨੂੰ ਸੁਣਾਇਆ ਕਰਨੇ। ਪਰ ਜਿਹੜੇ ਬੰਦੇ ਨੇ ਮੈਸੇਜ ਕੀਤਾ ਉਹਦੇ ਤੇ ਇੰਸਟਾਗ੍ਰਾਮ ਦੇ ਉੱਤੇ ਜਾਂ ਮਤਲਬ ਬਿਨਾਂ ਗੱਲ ਤੋਂ ਆ ਨੰਬਰ ਉੱਤੇ, WhatsApp ਦੇ ਉੱਤੇ, ਉਹਨੂੰ ਭਾਜੀ ਕੋਈ ਰਿਪਲਾਈ ਨਹੀਂ ਮਿਲਣਾ ਹੈਗਾ। ਉਹਦੇ ਲਈ ਆਪਾਂ ਸੌਰੀ ਆ। ਜਿਸ ਵੀ ਬੰਦੇ ਨੇ ਕੋਈ ਰਿਪਲਾਈ ਲੈਣਾ, ਕਮੈਂਟ ਕਰਿਆ ਕਰੋ, ਚਾਹੇ ਇੰਸਟਾਗ੍ਰਾਮ ਦੇ ਉੱਤੇ ਚਾਹੇ YouTube channel ਦੇ ਉੱਤੇ। ਇਹਨਾਂ ਤੇ ਸਿਰਫ ਤੇ ਸਿਰਫ ਕਮੈਂਟ ਕਰਨਾ ਹੈਗਾ, ਠੀਕ ਆ, ਨਾ ਕਿ ਕਿਸੇ ਨੇ ਪਰਸਨਲ ਕੋਈ ਮੈਸੇਜ ਕਰਨਾ। ਸੋ ਇਹ ਸਾਰੇ ਸੀਗੇ ਤੁਹਾਡੇ ਕਮੈਂਟਾਂ ਦੇ ਜਵਾਬ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਅਗਲੀ ਇਨਫੋਰਮੇਸ਼ਨ ਦੇ ਵਿੱਚ। Thank you so much. ਤੇ ਬਾਕੀ ਜਿਹੜੇ ਮੇਰੇ ਭਰਾ ਇਟਲੀ ਦੇ ਵਿੱਚ ਕੰਮ ਕਰਦੇ ਪਏ ਆ, ਇਟਲੀ ਦੇ ਵਿੱਚ ਉਹਨਾਂ ਦਾ ਕੰਮ ਹੈਗਾ ਆ, ਚਾਹੇ ਰੈਸਟੋਰੈਂਟ ਦਾ, ਚਾਹੇ ਖੇਤੀਬਾੜੀ ਦਾ, ਜਿਹੜੇ ਵੀ ਬੰਦੇ ਨੇ ਆਪਣੇ ਕੰਮ ਨੂੰ ਪ੍ਰਮੋਸ਼ਨ ਕਰਵਾਉਣੀ ਆ, ਪ੍ਰਮੋਟ ਕਰਵਾਉਣਾ ਆ, ਲੋਕਾਂ ਤੱਕ ਦਿਖਾਉਣਾ ਆ, ਜਿੱਦਾਂ ਹੁਣ ਇੰਸਟਾਗ੍ਰਾਮ ਤੇ 44,000 ਫੋਲੋਅਰਸ ਹੈਗੇ ਆ, ਫੇਸਬੁੱਕ ਦੇ ਉੱਤੇ 14-15 ਹਜ਼ਾਰ ਹੈਗੇ ਆ, YouTube ਤੇ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੈਗੇ ਆ, 5000 ਦੇ ਨੇੜੇ ਤੇੜੇ ਫੋਲੋਅਰ ਇਹਦੇ ਹੋ ਗਏ ਆ। ਸੋ ਪੇਡ ਪ੍ਰਮੋਸ਼ਨਸ ਆਪਾਂ ਕਰਾਂਗੇ ਸਟਾਰਟ, ਜਿਹੜੇ ਬੰਦੇ ਬਿਲਕੁਲ ਜੈਨੂਅਨ ਆ ਤੇ ਜਿਹੜੇ ਬੰਦਿਆਂ ਨੇ, ਪੰਜਾਬੀ ਮੁੰਡਿਆਂ ਨੇ ਬਾਹਰ ਜਾ ਕੇ ਆਪਣਾ ਵਧੀਆ ਨਾਮ ਕਮਾਇਆ ਹੈਗਾ ਆ, ਉਹੀ ਕਿ ਮਤਲਬ ਇੱਥੋਂ ਐਜ਼ ਏ ਲੇਬਰ ਗਏ ਸੀਗੇ ਤੇ ਪਰ ਹੁਣ ਉੱਥੇ ਵਧੀਆ ਬਿਜ਼ਨਸ ਕਰ ਰਹੇ ਹੈਗੇ ਆ, ਉਹਨਾਂ ਦੀਆਂ ਵੀਡੀਓਜ਼ ਵੀ ਜਲਦੀ ਆਪਾਂ ਪਾਉਣੀਆਂ ਸ਼ੁਰੂ ਕਰਨੀਆਂ। ਉਹ ਵੀ ਮੇਰੇ ਨਾਲ ਮੇਰੇ ਭਰਾ ਕੰਟੈਕਟ ਕਰ ਸਕਦੇ ਆ ਕਿ ਮੈਂ ਕਿੱਦਾਂ ਸਟਰਗਲ ਕੀਤਾ, 5, 10 ਸਾਲ, 15 ਸਾਲ ਬਾਅਦ ਹੁਣ ਮੈਂ ਇੰਨੇ ਅਰਨਿੰਗ ਕਰ ਰਿਹਾ, ਤਾਂ ਜੋ ਦੂਜੇ ਪੰਜਾਬੀ ਮੁੰਡਿਆਂ ਨੂੰ ਜਿਹੜੇ ਸਿਰਫ ਤੇ ਸਿਰਫ ਇੱਕ ਉੱਥੇ ਜਾ ਕੇ ਲੇਬਰ ਦੇ ਵਿੱਚ ਹੀ ਫਸੇ ਰਹਿੰਦੇ ਆ, ਬਿਜ਼ਨਸ ਜਾਂ ਕਿਸੇ ਹੋਰ ਚੀਜ਼ ਦੇ ਵਿੱਚ ਨਹੀਂ ਮਤਲਬ ਹੱਥ ਪੱਲਾ ਮਾਰਦੇ, ਉਹਨਾਂ ਨੂੰ ਆਪਾਂ ਗਾਈਡ ਕਰ ਸਕੀਏ, ਠੀਕ ਆ। ਸੋ ਜਿਹੜੇ ਵੀ ਬੰਦੇ ਇਹ ਚੀਜ਼ ਕਰਨਾ ਚਾਹੁੰਦੇ ਆ, ਉਹ ਮੇਰੇ ਨਾਲ ਕੰਟੈਕਟ ਕਰ ਲਿਓ, ਆਪਾਂ ਉਹਨਾਂ ਦੀ ਪ੍ਰਮੋਸ਼ਨਲ ਵੀਡੀਓਜ਼ ਇਟਲੀ ਤੋਂ ਜ਼ਰੂਰ ਕਰਾਂਗੇ, ਠੀਕ ਹੈ। ਤੇ thank you so much, keep supporting, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਨੇ ਆ ਜਿਨ੍ਹਾਂ ਨੇ ਵੀ ਕੁਝ ਪੁੱਛਣਾ, ਮੈਸੇਜ ਨਹੀਂ ਕਰਨੇ।